ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਇੱਧਰ ਚੈੱਕ ਕਰੋ ਮੁੰਡੇ ਦੀ ਗੱਡੀ, ਮੁੰਡੇ ਨੇ ਪਵਾਇਆ ਨਵੇਂ ਅਲੋਏ ਤੇ ਲੈਂਦਾ ਫਿਰਦਾ ਪੂਰੇ ਨਜ਼ਾਰੇ। ਤੇ ਆਪਣੀ ਫੀਲਿੰਗ ਥੋੜ੍ਹੀ ਜਿਹੀ ਬਾਹਰ ਕੱਢਣ ਲਈ ਇੱਦਾਂ ਮਜ਼ਾ ਨਹੀਂ ਆਉਣਾ, ਇੱਥੇ ਲੱਗੇਗਾ ਜੀ ਗਾਣਾ। ਕਰੋ ਚੈੱਕ ਜੀ ਹੁਣ।
ਗੱਡੀ ਨੀਵੀਂ ਜਿਹੀ ਕਰਾ ਕੇ, 22 ਇੰਚੀ ਦੇ ਪਵਾ ਕੇ, ਟਾਇਰ ਘੁੰਮਦੇ ਨੀ ਤੇਰੇ ਸ਼ਹਿਰ ਘੁੰਮਦੇ।
ਲਓ ਜੀ, ਗਾਣਾ ਲਾ ਕੇ ਮੁੰਡੇ ਨੇ ਥੋੜ੍ਹਾ ਜਿਹਾ ਪਾ ਤਾ ਪ੍ਰਭਾਵ। ਲਓ ਜੀ, ਇੱਧਰ ਛਿੱਲੇ ਜਾ ਰਹੇ ਨੇ ਆਲੂ। ਯਾਰ, ਆਪਾਂ ਡਿਮਾਂਡ ਪਾਈ ਸੀ ਮਟਰ ਪਨੀਰ ਦੀ, ਕੀ ਗੱਲ, ਸਾਡੀ ਨਹੀਂ ਕੋਈ ਇਮੇਜ?
Plan change.
ਸ਼ੇਰਾਂ ਚੋਂ ਸ਼ੇਰ ਆਇਆ ਯਾਦ, ਹੋ ਗਿਆ ਬੱਦਲ ਤੇ ਆਉਣ ਲੱਗੀ ਆ ਹਨੇਰੀ, ਤੇ ਉੱਧਰੋਂ ਪਿੱਛੋਂ ਆਵਾਜ਼ ਆਈ।
ਠੀਕ ਹੈ ਤੇਰੀ।
ਫਿਰ ਸੋਚਦੇ ਸੋਚਦੇ ਮੈਨੂੰ ਯਾਦ ਆਇਆ, ਮੈਂ ਤੇ ਧੋਣੀ ਆ ਸਕੂਟਰੀ।
ਕੀ ਬਣਾਉਣ ਲੱਗੇ ਆ?
ਆਲੂ ਨਿਊਟਰੀ। ਲਓ ਜੀ, ਧੁੱਪ ਸੋਹਣੀ ਲੱਗੀ ਆ ਤੇ ਆਪਾਂ ਪੀਣ ਲੱਗੇ ਆ ਰੋਹ ਤੇ ਆਲੂ। ਹੋ ਗਿਆ ਜੀ। ਲਓ ਜੀ, ਮੁੰਡਾ ਕਹਿੰਦਾ ਵਾ ਜੀ ਗੇਰੀ ਸ਼ੇਰੀ ਮਾਰਨ ਹੁੰਦਾ ਏ ਜਾਣਾ ਤੇ ਬਹੁਤ ਜ਼ਰੂਰੀ ਆ ਉੱਤੇ ਜੀ ਮਿਊਜ਼ਿਕ ਸਿਸਟਮ ਲਵਾਉਣਾ। ਤੇ ਲਓ ਜੀ, ਤੁਸੀਂ ਚੈੱਕ ਕਰੋ ਇਹ ਵਾਲਾ ਗਾਣਾ। ਚਲੋ ਜੁਗਾੜ ਜੁਗੂੜ ਲਗਾ ਕੇ ਆਪਾਂ ਦਿੱਤਾ ਇਹਨੂੰ ਲਾ। ਅੱਗੋਂ ਗੱਭਰੂ ਕਹਿੰਦਾ, "ਉਸਤਾਦ ਜੀ, ਇਹਦੀ ਧਮਕ ਬੇਸ ਤੇ ਚੈੱਕ ਕਰਾ।" ਮੈਂ ਕਿਹਾ ਜੀ ਮੇਰਾ ਕੰਮ ਗਿਆ ਹੁਣ ਮੁੱਕ, ਹੁਣ ਆਪੇ ਚੈੱਕ ਕਰੋ ਜੀ ਇਹਦੀ ਠੁੱਕ, ਜਾਂ ਤੇ ਜ਼ਮੀਨ ਪਾੜੂ ਜਾਂ ਘਰ ਦੀਆਂ ਛੱਤਾਂ ਵੀ ਦੇਗਾ ਚੁੱਕ।
ਤੈਨੂੰ ਮੌਜ ਕਰਾਵਾਂ ਆ, ਤੈਨੂੰ ਸੈਰ ਕਰਾਵਾਂ ਆ, ਤੇਰੇ ਸਦਕੇ।
ਕੁੜੀ ਨੇ ਚੱਕ ਕੇ ਕੰਬਲ, ਯਾਦ ਕਰਾ ਤੀ ਨਮਸਤੇ ਲੰਡਨ ਮੂਵੀ। ਫਿਰ ਮੈਂ ਪੁੱਛਿਆ, ਇਹ ਕਿੱਥੇ ਆ ਗਏ ਤੁਸੀਂ? ਕਿੱਥੇ ਆ ਗਏ ਜੇ? ਕਿੱਥੇ ਆ ਗਏ? ਲਓ ਜੀ, ਪੈ ਗਈ ਆ ਜੀ ਸ਼ਾਮ ਤੇ ਮਹਿਕਜੀਤ ਵਾਸਤੇ ਬੋਇਲ ਹੋਣ ਲੱਗਾ ਵਾ ਜੀ ਆਂਡਾ। ਪਰ ਇੱਕ ਗੱਲ ਇਹ ਵੀ ਹੈਗੀ ਆ ਜੀ, ਇਹਨੂੰ ਚੱਕ ਕੇ ਥੱਕ ਜਾਂਦਾ ਬੰਦਾ, ਬਾਂਹ ਪੂਰੀ ਥੱਕ ਜਾਂਦੀ ਗੁਰੂਆ। ਹੁਣ ਭਾਰਾ ਹੋ ਗਿਆ ਬੰਦਾ।
ਜਿਹੜਾ ਕੱਪੜਿਆਂ ਦਾ ਵੇਟ ਆ, ਉਹਦਾ ਆਪਣਾ ਵੇਟ ਇੰਨਾ ਥੋੜ੍ਹੀ ਆ।
ਆਹੋ, ਪਰ ਕੱਪੜੇ ਵੀ ਯਾਰ ਕਿੰਨੇ ਕੁ ਭਾਰੇ ਹੋਣਗੇ, ਥੱਕ ਜਾਂਦਾ ਬੰਦਾ ਭਰਾ ਚੱਕ ਕੇ ਹੁਣ ਤੇ। ਸੁੱਟੋ, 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 ਇੱਧਰ ਬਾਲ ਸੁੱਟੋ, ਸੁੱਟੋ ਬਾਲ, ਬਾਲ ਸੁੱਟੋ ਮੇਰੇ ਵੱਲ। ਲਓ ਜੀ, ਮੁੰਡਾ ਕਹਿੰਦਾ ਫੁੱਟਬਾਲ ਨਹੀਂ ਖੇਡਣਾ, ਇਹਦੇ 'ਚ ਬੜਾ ਰੱਖਣਾ ਪੈਂਦਾ ਹੈ ਹਿਸਾਬ। ਮੈਨੂੰ ਜੀ ਇੱਕੋ ਗੇਮ ਵਧੀਆ ਲੱਗਦੀ ਹੈ, ਉਹ ਹੈ ਜੀ ਮੈਚ। ਸੁੱਟ ਦੇ। ਓ ਓਏ।
ਆ ਗਿਆ ਨੀ ਉਹੀ ਬਿੱਲੋ ਟੈਮ ਨੀ, ਕੱਢ ਦੂੰਗਾ ਸਾਰਿਆਂ ਦੇ ਵਹਿਮ ਨੀ।
ਲਓ ਜੀ, ਟਾਈਮ ਕਿਹੜਾ ਆ ਗਿਆ ਵਾ? ਟਾਈਮ ਆ ਗਿਆ ਵਾ ਮੁੰਡੇ ਦੇ ਲਾਉਣ ਦਾ ਇੰਜੈਕਸ਼ਨ। ਅੱਜ ਲੱਗਣਾ ਇੰਜੈਕਸ਼ਨ। ਕਿੰਨੇ ਲੱਗਣੇ ਆ?
3।
3। ਕਿੰਨੇ ਲੱਗਣੇ?
3।
ਅੱਜ ਲੱਗਣੇ ਇਹਨੂੰ 3 ਇੰਜੈਕਸ਼ਨ। ਤੇ ਦੇਖੋ ਇਹਦਾ ਚੈੱਕ ਕਰਦੇ ਆ ਰਿਐਕਸ਼ਨ। ਤੇ ਆਓ ਚੱਲੀਏ ਫਿਰ, ਇੱਥੇ ਸਾਡੇ ਲਾਗੇ ਹੀ ਨਾ ਕਿਲੋਮੀਟਰ ਦੇ ਹੀ ਆ, ਉੱਥੇ ਲੱਗਦੇ ਪਏ ਆ। ਤੇ ਆਪਾਂ ਚੱਲੇ ਇਹਨੂੰ ਲਵਾਉਣ ਹੁਣ। ਤੇ ਆਜੋ ਕਰੀਏ ਚੈੱਕ ਰਿਐਕਸ਼ਨ।
ਲਓ ਜੀ, ਆਪਾਂ ਨਿਕਲ ਗਏ ਆਪਣੀ ਮੰਜ਼ਿਲ ਵੱਲ ਜਾਂਦੇ ਜਾਂਦੇ। ਲਓ ਜੀ, ਮੁੰਡਾ ਮਾਰ ਗਿਆ ਸਾਨੂੰ ਜੀ ਕੱਟ। ਅਸੀਂ ਵੀ ਪਿੱਛੇ ਪਿੱਛੇ ਲਾਤੀ ਆਪਣੀ ਫਿਰ ਗੱਡੀ ਫੁੱਲ ਸਪੀਡਾਂ। ਇਹ ਹੈ ਜੀ ਛੱਪਰ। ਇੱਥੇ ਕਦੀ ਕਦੀ ਪੈਲਾਂ ਪਾਉਂਦਾ ਏ ਮੋਰ ਤੇ ਇੱਥੇ ਸਾਰੇ ਪਿੰਡ ਦਾ ਪਾਣੀ ਹੁੰਦਾ ਏ ਸਟੋਰ। ਕਰੋ ਚੈੱਕ ਜੀ।
ਲਓ ਜੀ, ਇੰਜੈਕਸ਼ਨ ਤੋਂ ਹੋ ਗਏ ਆਪਾਂ ਵਾਪਸ, ਕਿਉਂਕਿ ਲੱਗਿਆ ਹੀ ਨਹੀਂ ਜੀ।
ਲੱਗਿਆ ਹੀ ਨਹੀਂ।
ਲੇਟ ਹੋ ਗਏ। ਤੇ ਹੁਣ ਇਹਨੂੰ ਅਗਲੇ ਬੁੱਧਵਾਰ ਲੱਗਣਾ ਵਾ। ਚੱਲ ਚੱਲ ਕੋਈ ਨਹੀਂ, ਲੈ ਲਾ ਨਜ਼ਾਰੇ, ਕੁਛ ਟਾਈਮ ਮਿਲ ਗਿਆ ਵਾ। ਤੇ ਚਲੋ ਅਸੀਂ ਹੁਣ ਵਾਪਸ ਜਾਣ ਨਹੀਂ ਯਾਰ, ਅੱਧਾ ਕੁ ਘੰਟਾ ਲੇਟ ਹੋ ਗਏ ਆਪਾਂ।
ਲਓ ਜੀ, ਹੋ ਗਈ ਆ ਜੀ ਸਵੇਰ। ਸਵੇਰੇ ਉੱਠ ਕੇ ਦੇਖਿਆ, ਸਾਰੇ ਪਾਸੇ ਧੂੰਆਂ ਹੀ ਧੂੰਆਂ। ਮੈਂ ਕਿਹਾ ਸ਼ਾਇਦ ਕਿਤੇ ਲੱਗ ਗਈ ਹੋਏ ਅੱਗ, ਪਰ ਮੈਂ ਬਾਹਰ ਜਾ ਕੇ ਜਦੋਂ ਦੇਖਿਆ, ਇਹ ਤੇ ਮੈਂ ਕਿਹਾ ਧੁੰਦ ਨੇ ਪਾਈ ਆ ਪੂਰੀ ਧੱਕ। ਵੈਸੇ ਉਸਤਾਦ ਜੀ, ਧੁੰਦ ਨੇ ਕਰਾਈ ਆ ਪੂਰੀ ਜੈ ਜੈਕਾਰ, ਨਾ ਬੰਦਾ ਦਿਖੇ ਨਾ ਕੋਈ ਕਾਰ। ਕਰੋ ਚੈੱਕ, ਕੁਛ ਵੀ ਨਹੀਂ ਹੈਗਾ ਜੀ। ਇੱਧਰ ਕਰੋ ਚੈੱਕ ਜੀ, ਜਿੰਨਾ ਅੱਗ ਦਾ ਧੂੰਆਂ ਹੈ, ਮੈਨੂੰ ਲੱਗਦਾ ਅੱਧੀ ਧੁੰਦ ਪੰਜਾਬ 'ਚ ਆਪਾਂ ਕੀਤੀ ਹੈ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ, ਤੇ ਚੈਨਲ ਨੂੰ ਫਟਾਫਟ ਕਰ ਲਓ ਸਬਸਕ੍ਰਾਈਬ। ਇੱਦਾਂ ਦੀਆਂ ਘੈਂਟ ਘੈਂਟ ਮਨੋਰੰਜਨ ਵਾਲੀਆਂ ਵੀਡੀਓ ਹੁਣ ਲਗਾਤਾਰ ਆਉਣੀਆਂ ਵਾ। ਤੇ ਮੈਂ ਹੁਣ ਜੀ ਆਰਡਰ ਕਰਤਾ ਵਾ ਨਵਾਂ ਮਾਈਕ। ਤੇ ਵੀਡੀਓ ਨੂੰ ਭੁੱਲਿਓ ਨਾ ਕਰਨਾ ਲਾਈਕ, ਲਾਈਕ ਜ਼ਰੂਰ ਕਰਕੇ ਜਾਇਆ ਕਰੋ ਯਾਰ। ਤੇ ਹੁਣ ਮਿਲਦੇ ਹਾਂ ਘੈਂਟ ਜੀ ਨੈਕਸਟ ਵੀਡੀਓ ਵਿੱਚ। ਧੰਨਵਾਦ ਜੀ।